ਮਿੰਟੂ ਜੀ, ਜ਼ੀਰਾ ਪੁਲਿਸ ਨੇ ਵੱਡਾ ਐਨਕਾਊਂਟਰ ਕੀਤਾ, ਕੀ ਅਪਡੇਟ ਆ ਰਹੀ ਹੈ ਜੀ ਜ਼ੀਰੇ ਤੋਂ?
ਦੇਖੋ, ਜ਼ੀਰਾ ਦੇ ਵਿੱਚ ਅੱਜ ਦੇਰ ਸ਼ਾਮ ਇੱਕ ਐਨਕਾਊਂਟਰ ਦੇ ਵਿੱਚ ਇਹਨਾਂ ਨੇ ਦੋ ਨੌਜਵਾਨਾਂ ਨੂੰ ਢੇਰ ਕਰ ਦਿੱਤਾ, ਇੱਕ ਹਲੇ ਜ਼ਖਮੀ ਹੈ, ਮਤਲਬ ਕਿ ਦੋ ਮਰ ਗਏ ਆ, ਇੱਕ ਜ਼ਖਮੀ ਆ।
ਹੂੰ ਹੂੰ ਹੂੰ
ਇਹ ਮਾਮਲਾ ਜਿਹੜਾ ਹਾਲ ਦੀ ਘੜੀ ਕਹਿ ਲਓ ਕਿ ਥੋੜ੍ਹਾ ਜਿਹਾ ਦੁਚਿੱਤੀ ਵਾਲਾ ਹੈ ਇਸ ਪੱਖ ਤੋਂ ਕਿ ਨਤੀਜਾ ਕੀ ਆ, ਕਿਉਂਕਿ ਜਿਹੜੇ ਨੌਜਵਾਨ ਇਸ ਗੱਡੀ ਦੇ ਵਿੱਚ ਸਵਾਰ ਸੀਗੇ, ਜਿਹੜੀ ਗੱਡੀ ਸਵਿਫਟ ਸੀਗੀ, ਇਹ ਪੁਲਿਸ ਤਾਂ ਕਹਿੰਦੀ ਆ ਕਿ ਵੇਖੋ ਇਹ ਡਰੱਗ ਪੈਡਲਰ ਦਾ ਹਿੱਸਾ ਸਨ ਜਾਂ ਕਹਿ ਲਓ ਕਿ ਬਈ ਡਰੱਗ ਪੈਡਲਿੰਗ ਕਰਦੇ ਸੀਗੇ, ਮਤਲਬ ਕਿ ਤਸਕਰੀ ਨਾਲ ਜੋੜ ਰਹੇ ਆ।
ਹੂੰ ਹੂੰ ਹੂੰ
ਉਹਦੇ ਵਿੱਚੋਂ ਕਿੰਨਾ ਮਾਲ ਬਰਾਮਦ ਹੋਇਆ, ਕਿਹੜੇ ਇਹਨਾਂ ਦੇ ਕੋਲ ਵੈਪਨ ਸੀ, ਕਹਿੰਦੇ ਜੀ ਅਸੀਂ ਰੋਕਣ ਦਾ ਯਤਨ ਕੀਤਾ ਤੇ ਇਹਨਾਂ ਨੇ ਫਾਇਰਿੰਗ ਕਰ ਦਿੱਤੀ ਹੈ, ਜਵਾਬੀ ਫਾਇਰਿੰਗ ਦੇ ਵਿੱਚ ਦੋ ਮਾਰੇ ਗਏ ਆ, ਇੱਕ ਜ਼ਖਮੀ ਆ।
ਜੀ
ਜਦ ਕਿ ਜਿਹੜੇ ਮਾਰੇ ਗਏ ਆ ਉਹਨਾਂ ਦੇ ਵਿੱਚੋਂ ਇੱਕ ਦੇ ਟੱਬਰ ਦਾ ਮੈਂ ਸੁਣ ਰਿਹਾ ਸੀ, ਜਿਹੜੇ ਉੱਥੇ ਪਹੁੰਚੇ ਸੀ, ਉਹ ਕਹਿੰਦੇ ਨਾ ਤਾਂ ਇਹਦਾ ਦਾਦਾ ਨਾ ਇਹਦਾ ਪਿਓ ਆ, ਭੈਣ ਇਹਦੀ ਕੈਨੇਡਾ 'ਚ ਹੈ, ਅੱਠ ਕਿੱਲੇ ਪੈਲੀ ਆ, ਸੋਹਣਾ ਕੰਮ ਕਰ ਰਿਹਾ, ਘਰ ਦੀ ਖੇਤੀ ਕਰਦਾ ਹੈ।
ਹੂੰ ਹੂੰ
ਅਸੀਂ ਤੇ ਅੱਜ ਇਹ ਸੁਣ ਕੇ ਹੀ ਹੈਰਾਨ ਹੋ ਗਏ ਆ, ਸਾਡੇ ਤੇ ਪੈਰਾਂ ਦੇ ਥੱਲਿਓਂ ਜ਼ਮੀਨ ਨਿਕਲ ਗਈ ਕਿ ਇਹਦਾ ਐਨਕਾਊਂਟਰ ਹੋ ਗਿਆ।
ਹੂੰ
ਹੁਣ ਯਾਨੀ ਜਿਹੜੇ ਵਾਰਸ ਨੇ ਉਹ ਕੁਛ ਹੋਰ ਕਹਿ ਰਹੇ ਨੇ ਤੇ ਪੁਲਿਸ ਨੇ ਹਾਲੇ ਤੱਕ ਇਹ ਡਿਸਕਲੋਜ਼ ਨਹੀਂ ਕੀਤਾ ਕਿ ਇਹਨਾਂ ਤੋਂ ਕਿੰਨਾ ਡਰੱਗ ਬਰਾਮਦ ਹੋਇਆ।
ਜੀ
ਜੇ ਤਸਕਰ ਸਨ ਤਸਕਰ ਸਨ ਤੇ ਜੇ ਤੁਹਾਡੇ ਕੋਲ ਇਨਫੋਰਮੇਸ਼ਨ ਸੀ, ਕੋਈ ਸਮਾਨ ਤਾਂ ਉਹਨਾਂ ਦੇ ਕੋਲ ਬਰਾਮਦ ਹੋਣਾ ਚਾਹੀਦਾ।
ਹੂੰ ਹੂੰ ਜੀ
ਦੇਖੋ ਉੱਦਾਂ ਠੀਕ ਆ, ਮੈਂ ਵਿਜੇ ਜੀ, ਚਲੋ ਡਰੱਗ ਕੋਈ ਚੰਗੀ ਚੀਜ਼ ਥੋੜ੍ਹੀ ਹੈ, ਕਿਹੜਾ ਸੰਜੀਵਨੀ ਬੂਟੀ ਆ।
ਹੂੰ
ਮੈਂ ਪਰ ਇੱਕ ਗੱਲ ਹੈ ਕਿ ਇੱਥੇ ਬਹੁਤ ਸਾਰੇ ਮੁੰਡੇ ਐਸੇ ਆ ਜਿਹੜੇ ਖਾਣ ਖਾਣ ਪੀਣ ਵਾਸਤੇ ਉਹ ਕਰਦੇ ਆ। ਦੂਜੀ ਗੱਲ ਹੈ ਕਿ ਥੋੜ੍ਹਾ ਬਹੁਤਾ ਵੇਚ ਵੀ ਲੈਂਦੇ ਆ, ਦੋ ਚਾਰ ਗ੍ਰਾਮ, ਪੰਜ ਗ੍ਰਾਮ, ਸੱਤ ਗ੍ਰਾਮ ਜੇ ਕੋਈ ਸਮਾਨ ਲਿਜਾ ਰਿਹਾ, ਡਰੱਗ ਲਿਜਾ ਰਿਹਾ, ਤੁਸੀਂ ਉਹਨਾਂ ਨੂੰ ਫੜੋ, ਕੋਰਟ 'ਚ ਪੇਸ਼ ਕਰੋ।
ਹੂੰ ਜੀ।
ਪਰ ਐਨਕਾਊਂਟਰ ਵਾਲਾ ਜਿਹੜਾ ਹੱਥ ਖੋਲੋਗੇ ਇੱਦਾਂ ਤੇ ਮੈਂ ਜਿਵੇਂ ਤੁਹਾਨੂੰ ਦੱਸ ਰਿਹਾ ਕਿ ਬਹੁਤ ਸਾਰੇ ਨੇ, ਫਿਰ ਸਾਰਿਆਂ ਦੇ ਐਨਕਾਊਂਟਰ ਕਰੋਗੇ, ਜਦ ਕਿ ਅਮਿਤ ਸ਼ਾਹ ਨੇ ਖੁਦ ਲੋਕ ਸਭਾ ਦੇ ਵਿੱਚ ਖਲੋ ਕੇ ਆਖਿਆ ਸੀਗਾ ਕਿ ਭਾਈ ਜਿਹੜੇ ਛੋਟੇ ਨੇ ਜਾਂ ਕੰਜ਼ਿਊਮਰ ਨੇ ਉਹਨਾਂ ਨੂੰ ਤੁਸੀਂ ਜੇਲ੍ਹ 'ਚ ਨਹੀਂ ਭੇਜਣਾ, ਉਹਨਾਂ ਨੂੰ ਤੁਸੀਂ ਉਹਨਾਂ ਦੇ ਕੰਸੈਂਟ ਦੇ ਨਾਲ ਉਹਨਾਂ ਨੂੰ ਰੀਹੈਬ 'ਚ ਭੇਜੋ।
ਹੂੰ ਜੀ।
ਇਹੀ ਗੱਲ ਜਿਹੜੀ ਆ ਪੰਜਾਬ ਸਰਕਾਰ ਦੀ ਵੀ ਥਿਊਰੀ ਹੈ ਕਿ ਹਾਂ ਭਾਈ ਛੋਟਾ ਕੋਈ ਮਾੜਾ ਮੋਟਾ ਰਿਕਵਰੀ ਵਾਲਾ ਮਾਮਲਾ ਹੈ, ਜਿਵੇਂ ਤੁਹਾਡੇ ਤੁਸੀਂ ਵੀ ਇੱਕ ਦਿਨ ਕਰ ਰਹੇ ਸੀਗੇ ਨਾ ਉਹਦੇ ਤੇ ਟਾਕ ਸ਼ੋਅ ਸ਼ਾਇਦ, ਕਿ ਗੱਲ ਇਹ ਹੈ ਕਿ ਜੇ ਕੋਈ ਇਸ ਤਰ੍ਹਾਂ ਦਾ ਹੈ ਜਾਂ ਪੀੜਤ ਹੈ ਜਾਂ ਕੋਈ ਛੋਟਾ ਮੋਟਾ ਹੈ ਤਾਂ ਉਹਨੂੰ ਮਾੜਾ ਉਸ ਹਿਸਾਬ ਕਿਤਾਬ ਨਾਲ ਕਰੋ, ਪਰ ਇੱਥੇ ਤਾਂ ਮਾਮਲਾ ਬਿਲਕੁਲ ਉਲਟ ਹੋ ਗਿਆ।
ਜੀ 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 ਜੀ
ਤਾਂ ਖੈਰ ਦੇਖੋ ਹੁਣ ਸਵੇਰ ਨੂੰ ਪੱਤੇ ਖੁੱਲਣਗੇ ਪੂਰੇ, ਪਰ ਇਹ ਐਨਕਾਊਂਟਰ ਜਿਹੜਾ ਸ਼ੁਰੂ ਦੇ ਵਿੱਚ ਹੀ ਜਿਵੇਂ ਇਹ ਖਬਰ ਆ ਗਈ ਨਾਲ ਦੀ ਨਾਲ ਹੀ ਸਵਾਲਾਂ ਦੇ ਘੇਰੇ 'ਚ ਜ਼ਰੂਰ ਘਿਰਿਆ।
ਜੀ ਹੂੰ ਮਿੰਟੂ ਜੀ, ਹੁਣ ਕਹਿੰਦੇ ਵੀ ਪੰਜਾਬ ਦੀ ਪੰਜਾਬ ਦੀ ਜਿਹੜੀ ਗਲੀ ਗਲੀ ਝਾਂਕੀਆਂ ਲਿਜਾਣ ਦਾ ਐਲਾਨ ਹੈ, ਕਿ ਇਹ ਇਹ ਛੱਬੀ ਜਨਵਰੀ ਵਾਲੇ ਕੰਟੈਕਸਟ ਦੇ ਵਿੱਚ ਆ ਵੀ ਛੱਬੀ ਜਨਵਰੀ ਨੂੰ ਤੇ ਪੰਜਾਬ ਦੀ ਝਾਂਕੀ ਉੱਥੇ ਸ਼ਾਮਲ ਨਹੀਂ ਹੋਣੀ, ਤੇ ਫਿਰ ਜਿਹੜੀ ਇਹ ਝਾਂਕੀਆਂ ਗਲੀ ਗਲੀ ਹਰ ਗਲੀ ਗਲੀ ਦੇ ਵਿੱਚ ਕੱਢੀ ਜਾਏਗੀ, ਇਸ ਦੈਟ ਉਹ ਕਨੈਕਸ਼ਨ ਹੈ ਜੀ ਇਹ?
ਹਾਂ ਬਿਲਕੁਲ, ਮੇਰੀ ਐਸੀ ਝਾਂਜਰ ਛਣਕੇ ਛਣਕਾਟਾ ਪੈਂਦਾ ਗਲੀ ਗਲੀ, ਤਾਂ ਹੁਣ ਬਈ ਝਾਕੀਆਂ ਜਿਹੜੀਆਂ ਨੇ ਉਹ ਚੱਲਣਗੀਆਂ ਗਲੀ ਗਲੀ।
ਜੀ।
ਗੱਲ ਇਹ ਹੈ ਕਿ ਤੁਸੀਂ ਨਾ ਬੰਗਾਲ ਦਾ ਇਲੈਕਸ਼ਨ ਜਿਹੜਾ ਪਿਛਲਾ ਵੇਖਿਆ ਹੋਏਗਾ ਵਿਜੇ ਜੀ, ਉਹਦੇ ਵਿੱਚ ਨਾ ਮੈਂ ਜਿਹੜੀ ਸਮਝ ਮਤਲਬ ਕਿ ਡਿਵੈਲਪ ਕੀਤੀ ਕਿ ਉਹ ਇਲੈਕਸ਼ਨ ਕਿਵੇਂ ਜਿੱਤਿਆ ਗਿਆ ਮਮਤਾ ਬੈਨਰਜੀ ਵੱਲੋਂ, ਤੇ ਮੈਂ ਉਸ ਨਤੀਜੇ ਤੇ ਪਹੁੰਚਿਆ, ਬੜੀਆਂ ਮਤਲਬ ਕਿ ਸਟੇਟਮੈਂਟਾਂ ਸਾਰਾ ਕੁਝ ਦੇਖ ਦੂਖ ਕੇ ਕਿ ਯਾਰ ਉਹ ਰਾਸ਼ਟਰਵਾਦ ਦਾ ਇੱਕ ਕਾਰਡ ਸੀ, ਉਪ ਰਾਸ਼ਟਰਵਾਦ, ਕਿਉਂਕਿ ਮਮਤਾ ਬੈਨਰਜੀ ਨੇ ਬੰਗਾਲੀ ਅਸਮਿਤਾ ਦੇ ਨਾਲ ਜੋੜ ਦਿੱਤਾ ਸਾਰਾ ਕੁਝ।
ਹੂੰ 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 ਜੀ।
ਉਹਨਾਂ ਦੇ ਵਿਆਪਕ ਰਾਸ਼ਟਰਵਾਦ ਦੇ ਦਾਇਰੇ ਚੋਂ ਉਹਨੇ ਇੱਕ ਐਸਾ ਤੀਰ ਕੱਢਿਆ ਉਹਨਾਂ ਦੇ ਵਿੱਚੋਂ ਹੀ ਕਿ ਉਹਨਾਂ ਨੂੰ ਫੁੰਡ ਦਿੱਤਾ, ਉਪ ਰਾਸ਼ਟਰਵਾਦ।
ਹੂੰ ਹੂੰ
ਤਾਂ ਉਹੀ ਚੀਜ਼ bhagwant mann ਕਰਨ ਲਈ ਪ੍ਰਯੋਗ ਕਰ ਰਹੇ ਨੇ, ਕਰ ਨਹੀਂ ਰਹੇ, ਪ੍ਰਯੋਗ ਕਰਨ ਜਾ ਰਹੇ ਆ। ਮਤਲਬ ਹੁਣ ਕੀ ਹੈ, ਦੇਖੋ ਇਹਨਾਂ ਨੇ ਕਿਹਾ ਕਿ ਜਿਹੜੀ ਰਿਜੈਕਸ਼ਨ ਹੋਈ ਆ, ਜਿਹੜੀਆਂ ਜਿਹੜੀਆਂ ਝਾਕੀਆਂ ਨੇ, ਉਹ ਸਾਡੇ ਸ਼ਹੀਦਾਂ ਦਾ ਅਪਮਾਨ ਹੈ ਤੇ ਅਸੀਂ ਉਹ ਪੰਜਾਬ ਦੇ ਹਰੇਕ ਹਲਕੇ ਦੇ ਹਰੇਕ ਪਿੰਡ 'ਚ ਲੈ ਕੇ ਜਾਵਾਂਗੇ।
ਜੀ ਹੂੰ
ਸਾਨੂੰ ਨਹੀਂ ਪਤਾ ਬਈ ਤੁਸੀਂ ਤਾਂ ਸਾਡਾ ਨਿਰਾਦਰ ਕੀਤਾ।
ਹੂੰ ਹੂੰ ਜੀ।
ਹੁਣ ਇਹਦੇ 'ਚ ਔਨ ਰਿਕਾਰਡ ਜਿਹੜੀਆਂ ਚੀਜ਼ਾਂ ਨੇ ਉਹਦੇ ਤੇ ਜੇ ਤੁਸੀਂ ਦ੍ਰਿਸ਼ਟੀ ਦੌੜਾਓ ਤਾਂ ਦੇਖੋ, ਇਹਨਾਂ ਨੇ ਪਿਛਲੇ ਦਿਨੀ ਇੱਕ ਟਵੀਟ ਕੀਤਾ ਸੀਗਾ ਕਿ ਪੋਸਟ ਪਾਇਆ ਸੀਗਾ ਜਿਹਦੇ 'ਚ ਇਹਨਾਂ ਨੇ ਆਖਿਆ ਸੀਗਾ ਕਿ ਸੁਨੀਲ ਜਾਖੜ ਹੁਣ ਤੁਸੀਂ ਕਿਸ ਮੂੰਹ ਨਾਲ ਪੰਜਾਬੀਆਂ ਦੇ ਮੱਥੇ ਲੱਗੋਗੇ, ਕਿਉਂਕਿ ਡਿਫੈਂਸ ਮਿਨਿਸਟਰੀ ਨੇ ਕਲੀਅਰ ਕਰ ਦਿੱਤਾ ਕਿ ਮੇਰੀ ਜਾਂ ਕੇਜਰੀਵਾਲ ਦੀ ਕੋਈ ਫੋਟੋ ਲਾ ਕੇ ਅਸੀਂ ਉੱਥੇ ਐਂਟਰੀ ਨਹੀਂ ਸੀ ਭੇਜੀ।
ਹੂੰ ਹੂੰ
ਇਹਨਾਂ ਨੇ ਇੱਕ ਅੰਗਰੇਜ਼ੀ ਅਖਬਾਰ ਦੀ ਜੋ ਉਹ ਡਿਫੈਂਸ ਮਿਨਿਸਟਰੀ ਦੀ ਸਟੇਟਮੈਂਟ ਸੀ ਉਹ ਕੋਟ ਕੀਤੀ ਹੋਈ ਸੀ ਉੱਥੇ, ਠੀਕ ਹੈ ਜੀ।
ਹੂੰ ਹੂੰ ਜੀ।
ਅੱਛਾ, ਹੁਣ ਕਮਾਲ ਦੀ ਗੱਲ ਇਹ ਹੈ ਕਿ ਪਿਕ ਐਂਡ ਚੂਜ਼, ਇਹ ਦੇਖੋ ਇਹਨਾਂ ਦਾ ਕਿੱਦਾਂ ਦਾ ਕਿ ਉਸੇ ਹੀ ਰੱਖਿਆ ਮੰਤਰਾਲੇ ਨੇ ਇੱਕ ਪ੍ਰੈਸ ਰਿਲੀਜ਼ ਜਾਰੀ ਕੀਤਾ ਸੀ।
ਹੂੰ ਹੂੰ
ਦੇਖੋ ਪੰਜਾਬ ਦੀ ਵੁੱਕਤ ਹੈ, ਪੂਰੀ ਦੁਨੀਆ 'ਚ ਪੰਜਾਬ ਦੀ ਵੁੱਕਤ ਹੈ ਕਿ ਜਿਵੇਂ ਹੀ ਪੰਜਾਬ ਦੇ ਵਿੱਚ ਇਹ ਚਰਚਾ ਛਿੜੀ, ਜਿਹੜੀ ਡਿਫੈਂਸ ਮਿਨਿਸਟਰੀ ਸੀ ਉਹਨਾਂ ਨੇ ਬਕਾਇਦਾ ਇੱਕ ਪ੍ਰੈਸ ਨੋਟ ਜਾਰੀ ਕੀਤਾ।
ਜੀ।
ਉਹਨਾਂ ਨੇ ਕਿਹਾ ਜੀ ਕਿ ਚੌਥੇ ਰਾਉਂਡ 'ਚ ਇਹ ਇਸ ਕਰਕੇ ਝਾਕੀਆਂ ਬਾਹਰ ਹੋ ਗਈਆਂ ਕਿਉਂਕਿ ਥੀਮ ਦੇ ਅਨੁਸਾਰ ਨਹੀਂ ਸੀ।
ਹੂੰ
ਹੁਣ ਤੁਸੀਂ ਡਿਫੈਂਸ ਮਿਨਿਸਟਰੀ ਦੀ ਇੱਕ ਸਟੇਟਮੈਂਟ ਨੂੰ ਤੇ ਕੋਟ ਕਰ ਰਹੇ ਹੋ, ਉਹਦੇ ਤੇ ਸਾਰੀ ਬਿਆਨਬਾਜ਼ੀ ਕਰ ਰਹੇ ਹੋ, ਫਿਰ ਦੂਸਰੀ ਨੂੰ ਕਿਵੇਂ ਝੁਠਲਾ ਸਕਦੇ ਹੋ ਤੁਸੀਂ?
ਜੀ, ਹੂੰ
ਇਹ ਥੀਮ ਦੇ ਅਨੁਸਾਰ ਜੇ ਤੁਹਾਡਾ ਸਾਰਾ ਕੁਝ ਸਹੀ ਸੀਗਾ ਤੇ ਫਿਰ ਤੁਸੀਂ ਇਸ ਮਾਮਲੇ ਨੂੰ ਮਮਤਾ ਬੈਨਰਜੀ ਵਾਂਗੂ ਚੱਕਦੇ ਕਿ ਇੱਕ ਆਫੀਸ਼ੀਅਲੀ ਲੈਟਰ ਲਿਖਦੇ, ਉਹ ਲੈਟਰ ਤੁਸੀਂ ਪ੍ਰੈਸ ਨੂੰ ਜਾਰੀ ਕਰ ਦਿੰਦੇ, ਆਪਣਾ ਇਤਰਾਜ਼ ਜਤਾਉਂਦੇ, ਪਰ ਨਹੀਂ, ਤੁਸੀਂ ਉਹ ਰਸਤਾ ਨਹੀਂ ਚੁਣਿਆ, ਤੁਸੀਂ ਰਸਤਾ ਦੂਸਰਾ ਚੁਣ ਰਹੇ ਹੋ।
ਜੀ,
ਜਦ ਕਿ ਜੇ ਥੀਮ ਦੇ ਅਨੁਸਾਰ ਸਾਰੀਆਂ ਚੀਜ਼ਾਂ ਨਹੀਂ ਸੀਗੀਆਂ ਤਾਂ ਫਿਰ ਤੁਹਾਨੂੰ ਆਪਣੇ ਅਫਸਰਾਂ ਦੀ ਜਵਾਬ ਤਲਬੀ ਕਰਨੀ ਚਾਹੀਦੀ ਸੀ, ਭਾਈ ਕਮੀ ਕਿੱਥੇ ਰਹਿ ਗਈ ਆ?
ਹੂੰ
ਕਿਉਂਕਿ ਨਿਰਾ ਪੂਰਾ ਇਹ ਨਹੀਂ ਹੁਣ ਇੱਥੇ ਐਂਟੀ ਭਾਜਪਾ ਸੈਂਟੀਮੈਂਟ ਹੈ ਕਿ ਤੁਸੀਂ ਆਪਣੀ ਹਰੇਕ ਗਲਤੀ ਨੂੰ ਛੁਪਾ ਲਓ ਉਹਦੀ ਆੜ ਦੇ ਵਿੱਚ।
ਜੀ।
ਤੇ ਦੂਜੀ ਗੱਲ ਆ ਕਿ ਦੇਖੋ ਝਾਕੀਆਂ ਕੀ ਆ, ਭਗਤ ਸਿੰਘ ਮਾਈ ਭਾਗੋ ਆਪਣੇ ਘਰ ਘਰ ਚ ਨੇ, ਉਹ ਆਪਣੇ ਦਿਲ ਦਿਲ ਚ ਨੇ, ਤੇ ਤੁਸੀਂ ਉਹ ਚੱਕ ਕੇ ਫੇਰ ਘੁਮਾਓਗੇ ਸਾਰਾ ਕਾਫਲਾ, ਭਾਰ ਕਿਹਦੇ ਤੇ ਪੈਣਾ ਤੁਸੀਂ ਮੈਨੂੰ ਦੱਸੋ ਵਿਜੇ ਜੀ?
ਹੂੰ
ਭਾਰ ਉਹ ਫਿਰ ਖਜ਼ਾਨੇ ਤੇ ਪੈਣਾ, ਤੇ ਖਜ਼ਾਨੇ ਚੋਂ ਤਾਂ ਅੱਗੇ ਧੂੰਆਂ ਨਿਕਲ ਰਿਹਾ, ਕਦੇ ਅੱਗ ਬੜੀ ਵਰਸੀ ਪਈ ਹੈ।
ਹੂੰ ਜੀ। ਮਿੰਟੂ ਜੀ, ਕਾਂਗਰਸ ਵਾਲੇ ਕਹਿੰਦੇ ਵੀ ਪੰਜਾਬ 'ਚ ਪੈਦਲ ਯਾਤਰਾ ਕਰਨੀ ਹੈ ਹੁਣ।
ਮੈਨੂੰ ਤੇ ਇਹ ਲੱਗਦਾ ਕਿ ਜੇ ਪੈਦਲ ਯਾਤਰਾ ਕਰਨੀ ਹੈ ਤੇ ਫਿਰ ਇਹਨਾਂ ਦੇ ਬੂਟ ਬਾਟ ਲਵਾ ਕੇ ਰੱਖੋ, ਨੰਗੇ ਪੈਰੀ ਤੋਰੋ ਇਹਨਾਂ ਨੂੰ, ਇਹਨਾਂ ਦਾ ਕੋਈ ਪਤਾ ਨਹੀਂ ਗਾ ਲਾਹ ਕੇ ਇੱਕ ਦੂਜੇ ਦੇ ਭਰਾ ਹੀ ਦੇਣ, ਜਿਹੜੀ ਇਹਨਾਂ ਦੀ ਸੂਰਤ ਹਾਲ ਹੈ।
ਹੂੰ
ਕਿਉਂਕਿ ਦੇਖੋ ਕਾਫੀ ਇਹਨਾਂ ਦਾ ਪਾਟਕ ਜਿਹੜਾ ਉਹ ਆਇਆ ਪਿਆ ਪਬਲਿਕ ਡੋਮੇਨ ਦੇ ਵਿੱਚ। ਨਵਜੋਤ ਸਿੰਘ ਸਿੱਧੂ ਨੇ ਅੱਜ ਵੀ ਹੁਸ਼ਿਆਰਪੁਰ ਜਾ ਕੇ ਰੈਲੀ ਕਰ ਲਈ, ਜਦ ਕਿ ਇਹਨਾਂ ਦੇ ਜਿਹੜੇ ਪੰਜਾਬ ਮਾਮਲਿਆਂ ਦੇ ਇੰਚਾਰਜ ਹੈ ਦਵਿੰਦਰ ਯਾਦਵ ਜੀ, ਉਹਨਾਂ ਨੇ ਅੱਜ ਇੱਕ ਮੀਟਿੰਗ ਕੀਤੀ ਹੈ।
ਜੀ। ਹੂੰ
ਪੰਜਾਬ ਦੇ ਚੋਟੀ ਦੇ ਲੀਡਰ ਪਹੁੰਚੇ ਸਨ, ਸਿੱਧੂ ਸਾਹਿਬ ਆਪਣੀ ਵੰਝਲੀ ਵਜਾ ਰਹੇ ਆ। ਔਰ ਰੰਧਾਵਾ ਸਾਹਿਬ ਨੂੰ ਪੁੱਛਿਆ ਸਿੱਧੂ ਸਾਹਿਬ ਬਾਰੇ, ਉਹ ਕਹਿੰਦਾ ਯਾਰ ਮੈਨੂੰ ਨਾ ਸਵਾਲ ਪੁੱਛਿਆ ਕਰੋ, ਮੇਰੀ ਨਹੀਂ ਬਣਦੀ ਉਹਦੇ ਨਾਲ, ਲਓ ਔਨ ਕੈਮਰਾ ਉਹ ਕਹਿ ਰਹੇ।
ਜੀ। ਹੂੰ ਹੂੰ
ਫਿਰ ਦਵਿੰਦਰ ਯਾਦਵ ਇੰਚਾਰਜ ਹੈ ਜਿਹੜੇ, ਉਹ ਕਹਿ ਰਹੇ ਜੀ ਹਾਂਜੀ ਹਾਂਜੀ ਸਿੱਧੂ ਦੀ ਗੱਲ ਤੇ ਆਈ ਆ ਮੇਰੇ ਕੋਲ, ਮੈਂ ਕਰਾਂਗਾ ਗੱਲ। ਮਤਲਬ ਕਿ ਇਹਨਾਂ ਦਾ ਪਾਟਕ ਚੱਲ ਰਿਹਾ।
ਜੀ।
ਤੇ ਦੂਸਰੇ ਪਾਸੇ ਐਲਾਨ ਜ਼ਰੂਰ ਕੀਤਾ ਇਹਨਾਂ ਨੇ ਕਿ ਕਿ ਇੱਕ ਪੈਦਲ ਯਾਤਰਾ। ਹੁਣ ਦੇਖੋ ਰਾਹੁਲ ਗਾਂਧੀ ਵਾਲੀ ਜਿਹੜੀ ਸੀਗੀ ਭਾਰਤ ਜੋੜੋ ਯਾਤਰਾ, ਉਹ ਪੰਜਾਬ ਚੋਂ ਗੁਜ਼ਰੀ ਜ਼ਰੂਰ ਸੀਗੀ, ਪੰਜਾਬ ਦੇ ਵਿੱਚ ਉਹ ਇੰਨਾ ਕਹਿ ਲਓ ਕਿ ਜਲਵਾ ਨਹੀਂ ਬਖੇਰ ਸਕੀ, ਪਰ ਫਿਰ ਵੀ ਕਰਨਾਟਕ ਦੇ ਵਿੱਚ, ਤੇਲੰਗਾਨਾ ਦੇ ਵਿੱਚ ਇਹਨਾਂ ਦੀਆਂ ਸਰਕਾਰਾਂ ਬਣ ਗਈਆਂ।
ਹੂੰ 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 ਜੀ।
ਇਹ ਬਹੁਤ ਵੱਡੀ ਗੱਲ ਸੀ। ਤਾਂ ਹੁਣ ਇਹਨਾਂ ਨੇ ਨਵੇਂ ਸਿਰੇ ਤੋਂ ਯਾਤਰਾ ਦੀ ਵਿਉਂਤਬੰਦੀ ਕੀਤੀ ਆ, ਬੰਗਾਲ ਭੂਗੋਲ ਸਾਰਾ ਕੁਝ ਕਵਰ ਕਰਕੇ ਆਉਣਗੇ।
ਹੂੰ
ਤੇ ਮੈਨੂੰ ਉਮੀਦ ਆ ਕਿ ਰਾਹੁਲ ਗਾਂਧੀ ਨਿੱਜੀ ਤੌਰ ਤੇ ਕੁਛ ਨਾ ਕੁਛ ਗੇਨ ਕਰ ਰਹੇ, ਕੋਈ ਮੰਨੇ ਜਾਂ ਨਾ ਮੰਨੇ।
ਹੂੰ ਹੂੰ ਜੀ।
ਉਹ ਪੱਪੂ ਵਾਲੀ ਜਿਹੜੀ ਇੱਕ ਛਵੀ ਬਣਾਈ ਗਈ ਸੀਗੀ ਨਾ ਮਿੱਥ ਕੇ, ਉਹਦੇ ਚੋਂ ਬਾਹਰ ਆ ਰਹੇ, ਬਾਹਰ ਆ ਰਹੇ ਆ।
ਹੂੰ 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 ਹੂੰ
ਇਹ ਤਾਂ ਡੈਫੀਨੇਟਲੀ ਮੰਨਣਾ ਪਏਗਾ, ਉਹਦੇ ਚੋਂ ਬਾਹਰ ਆ ਰਹੇ ਆ।
ਜੀ।
ਬਾਕੀ ਕਾਂਗਰਸ ਨੂੰ ਕਿੰਨਾ ਕੁ ਫਾਇਦਾ ਹੁੰਦਾ ਉਹ ਸਮਾਂ ਦੱਸੇਗਾ, ਪਰ ਫਾਇਦਾ ਜ਼ਰੂਰ ਹੋਏਗਾ, ਕਾਂਗਰਸ ਨੂੰ ਵੀ ਹੋਏਗਾ। ਪਰ ਇਹ ਜਿਹੜੀ ਹੁਣ ਪੈਦਲ ਯਾਤਰਾ ਹੈ, ਇਹ ਇਹਨਾਂ ਨੇ ਪੰਜਾਬ ਵੱਲੋਂ ਕੀਤੀ ਆ, ਯਾਨੀ ਪੰਜਾਬ ਦੀ ਇਕਾਈ ਮੰਨੀ ਕਿ ਅਸੀਂ ਇਹ ਪੈਦਲ ਯਾਤਰਾ ਕਰਾਂਗੇ।
ਹੂੰ ਹੂੰ
ਹੁਣ ਇਸ ਯਾਤਰਾ ਦੇ ਵਿੱਚ ਕਿੰਨਾ ਕੁ ਲੋਕਾਂ ਦਾ ਜਿਹੜਾ ਵਿਸ਼ਵਾਸ ਵੱਜਦਾ। ਦੇਖੋ ਕਾਂਗਰਸ ਦੀ ਹਾਰ ਦਾ ਪਤਾ ਕੀ ਵੱਡਾ ਕਾਰਨ ਸੀਗਾ ਵਿਜੇ ਜੀ, ਕਿ ਇਹਨਾਂ ਨੇ ਦੋ ਤਿੰਨ ਚੀਜ਼ਾਂ ਤੇ ਕਦੇ ਧਿਆਨ ਨਹੀਂ ਦਿੱਤਾ।
ਜੀ।
ਇਹਨਾਂ ਦਾ ਮੁੱਖ ਮੰਤਰੀ ਸਿਸਵਾਂ ਦਾ ਹੀ ਹੋ ਕੇ ਰਹਿ ਗਿਆ, ਸਿੱਧਵਾਂ ਦਾ ਹੋਇਆ ਨਹੀਂ। ਸਿੱਧਵਾਂ ਮਤਲਬ ਪੰਜਾਬ ਦਾ ਪਿੰਡ, ਸਿਸਵਾਂ ਨੂੰ ਗਿਣਿਆ ਜਾਂਦਾ ਤੇ ਹਿਮਾਚਲ ਵਾਲਾ ਹੀ ਸਹੀ ਆ ਯਾਰ, ਜਿਹੜਾ ਉੱਥੇ ਰਹਿਣ ਲੱਗ ਗਿਆ ਨਾ ਜੰਗਲਾਂ ਜੁੰਗਲਾਂ 'ਚ ਤੇ ਉਹ ਸ਼ਿਵਾਲਿਕ ਪਹਾੜੀਆਂ ਦੇ ਥੱਲੇ, ਬਸ ਉੱਧਰ ਦਾ ਹੀ ਆ।
ਹੂੰ ਜੀ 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 ਜੀ।
ਅੱਛਾ, ਦੂਜੀ ਚੀਜ਼ ਕਿ ਲੋਕਾਂ ਨੇ ਇਹਨਾਂ ਨੂੰ ਜਿਤਾ ਕੇ ਭੇਜਿਆ ਸੀ ਪੰਜਾਬ ਚਲਾਉਣ ਵਾਸਤੇ, ਇਹਨਾਂ ਨੇ ਕੰਮ ਸ਼ੁਰੂ ਕਰ ਦਿੱਤਾ ਪੰਜਾਬ ਉਲਝਾਉਣ ਵਾਸਤੇ।
ਹੂੰ ਜੀ।
ਆਪਸ ਦੇ ਵਿੱਚ ਹੀ ਆਪਸ ਦੇ ਵਿੱਚ ਹੀ ਇਹਨਾਂ ਦਾ ਰਫੜ। ਸਿੱਧੂ ਦੀ ਜਿਵੇਂ ਹੀ ਸਥਾਨਕ ਸਰਕਾਰਾਂ ਦੇ ਮੰਤਰੀ ਦੇ ਤੌਰ ਤੋਂ ਛੁੱਟੀ ਹੁੰਦੀ ਹੈ, ਉੱਥੋਂ ਹੀ ਇਹਨਾਂ ਦਾ ਘਰੇੜ ਸ਼ੁਰੂ ਹੋ ਜਾਂਦਾ, ਤੇ ਫਿਰ ਤਾਂ ਉਹ ਥੰਮੇ ਤੇ ਲੋਕ ਅੱਕ ਗਏ।
ਹੂੰ ਜੀ।
ਅਕਾਲੀਆਂ ਤੋਂ ਪਹਿਲਾਂ ਅੱਕੇ ਸਨ, ਕਾਂਗਰਸੀਆਂ ਨੂੰ ਜਿਤਾਇਆ, ਉਹ ਜਿਵੇਂ ਆਂਹਦੇ ਹੁੰਦੇ ਨਾ, ਖਸਮ ਕੀਤਾ ਭੜਪੂੰਜਾ ਤੇ ਉਹੀ ਚੱਕੀ ਤੇ ਉਹੀ ਹੁੰਜਾ।
ਹੂੰ
ਉਹਨਾਂ ਨੇ ਆਖਿਆ ਇਹ ਤੇ ਉਹੀ ਹਾਲ ਆ, ਉਹਨਾਂ ਨੇ ਜਾ ਕੇ ਫਿਰ ਵੇਖ ਲਓ ਮੈਂਡੇਟ ਕਿੱਡਾ ਤਗੜਾ ਦਿੱਤਾ।
ਜੀ।
ਤਾਂ ਹੁਣ ਕਾਂਗਰਸ ਤਾਂ ਜਿਹੜੀ ਆਪਾਂ ਕਹਿ ਲਈਏ ਨਾ ਕਿ ਇਹਨਾਂ ਦੀ ਬੇਸਿਕ ਸਮੱਸਿਆ ਕੀ ਆ, ਇਹ ਤੀਹ ਪੈਂਤੀ ਪਰਸੈਂਟ ਵੋਟ ਸ਼ੇਅਰ ਤੋਂ ਕਦੇ ਮਰੇ ਨਹੀਂ ਸਨ।
ਹੂੰ
ਅੱਜ ਦੀ ਹਾਲਤ ਇਹ ਆ ਕਿ ਇਹ ਡਿੱਗ ਪਏ ਦਸ ਪੰਦਰਾਂ ਪਰਸੈਂਟ ਹੋਰ ਥੱਲੇ।
ਜੀ।
ਹੁਣ ਜਿਹੜਾ ਉਹ ਵੋਟ ਸ਼ੇਅਰ ਇਹਨਾਂ ਦਾ ਖੁੱਸਿਆ, ਉਹਨੂੰ ਵਾਪਸ ਹਾਸਲ ਕਰਨ ਵਾਸਤੇ ਇਹ ਜੁਗਤਾਂ ਨੇ, ਇਹ ਕਿੰਨੀਆਂ ਕੁ ਕਾਰਗਰ ਹੁੰਦੀਆਂ, ਉਹ ਇਹਨਾਂ ਤੇ ਹੀ ਨਿਰਭਰ ਕਰਦਾ ਕਿ ਇਹ ਕਿਸ ਤਰ੍ਹਾਂ ਲੋਕਾਂ ਦੇ ਵਿੱਚ ਆਪਣਾ ਪ੍ਰਭਾਵ ਛੱਡਦੇ।
ਜੀ। ਮਿੰਟੂ ਜੀ, ਇਹ ਦੱਸਿਓ, ਜੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਵਾਲਾ ਮਾਮਲਾ ਸੀ, ਉਹਦੇ ਸੰਬੰਧ ਦੇ ਵਿੱਚ ਹੁਣ ਪੁਲਿਸ ਰਾਜਸਥਾਨ ਜਾ ਸਕਦੀ ਹੈ ਜੀ ਤਫਤੀਸ਼ ਵਗੈਰਾ ਲਈ?
ਲਾਰੈਂਸ ਬਿਸ਼ਨੋਈ ਦਾ ਪਿੰਡ ਵੀ ਤੇ ਰਾਜਸਥਾਨ ਦੀ ਬਿਲਕੁਲ ਲਾਈਨ ਤੇ ਹੈ ਨਾ।
ਰਾਈਟ। ਜੀ ਜੀ ਜੀ।
ਲਾਰੈਂਸ ਬਿਸ਼ਨੋਈ ਦਾ ਪਿੰਡ ਅੱਗੇ ਵੀ ਮੈਂ ਤੁਹਾਨੂੰ ਦੱਸਿਆ ਸ਼ਾਇਦ ਮੇਰੇ ਪਿੰਡ ਤੋਂ ਬਿਲਕੁਲ ਨੇੜੇ ਆ, ਤੇ ਇਹਦੇ ਵਿੱਚ ਰਾਜਸਥਾਨ ਸ਼ੁਰੂ ਹੋ ਜਾਂਦਾ।
ਹੂੰ
ਤੇ ਉਤੋਂ ਅਗਲੀ ਜਿਹੜੀ ਗੱਲ ਆ ਕਿ ਰਾਜਸਥਾਨ ਦੇ ਵਿੱਚ ਇਸ ਕਰਕੇ ਜਾ ਸਕਦੇ ਆ ਕਿਉਂਕਿ ਐਸ I T ਬਣ ਗਈ ਆ। ਐਸ I T ਨੇ ਦੋ ਐਫ ਆਈ ਆਰ ਦਰਜ ਕੀਤੀਆਂ। ਹੁਣ ਦੇਖੋ ਇਹਨਾਂ ਦਾ ਨਿਕੰਮਾਪਣ ਕਿ ਐਸ I T ਤਾਂ ਮਾਰਚ ਦੇ ਵਿੱਚ ਹੀ ਬਣੀ ਹੋਈ ਸੀਗੀ ਜਦੋਂ ਇੰਟਰਵਿਊ ਪ੍ਰਸਾਰਿਤ ਹੁੰਦੀ ਹੈ ਦੋ ਹਿੱਸਿਆਂ 'ਚ, ਪਰ ਹੋਇਆ ਕੀ ਕਿ ਇਹਨਾਂ ਨੇ ਐਫ ਆਈ ਆਰ ਦਰਜ ਨਹੀਂ ਕੀਤੀ।
ਹੂੰ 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 ਜੀ।
ਜਦੋਂ ਹਾਈ ਕੋਰਟ ਨੇ ਸਵੈ ਨੋਟਿਸ ਲਿਆ, ਉਹ ਇਹਨਾਂ ਦੀ ਲਾਹਪੱਤ ਕੀਤੀ ਉਹਨਾਂ ਨੇ, ਤੇ ਫਿਰ ਉਸ ਤੋਂ ਬਾਅਦ ਇਹਨਾਂ ਨੇ ਐਫ ਆਈ ਆਰ ਦਰਜ ਕੀਤੀ।
ਜੀ।
ਕਿਉਂਕਿ ਜਦੋਂ ਤੱਕ ਤੁਸੀਂ ਐਫ ਆਈ ਆਰ ਦਰਜ ਨਹੀਂ ਕਰੋਗੇ ਤਾਂ ਵਿਜੇ ਜੀ ਸਧਾਰਨ ਜਿਹੀ ਗੱਲ ਹੈ ਕਿ ਤੁਸੀਂ ਦੂਸਰੀ ਸਟੇਟ 'ਚ ਐਂਟਰ ਕਿਵੇਂ ਕਰੋਗੇ ਜਾਂ ਫਰਦਰ ਇਨਵੈਸਟੀਗੇਸ਼ਨ ਕਿਵੇਂ ਕਰੋਗੇ।
ਹੂੰ ਹੂੰ ਜੀ।
ਜਥੇਦਾਰ ਕੌਂਕੇ ਦੇ ਮਾਮਲੇ 'ਚ ਵੀ ਮੇਰਾ ਇਹੋ ਹੀ ਸਟੈਂਡ ਹੈ, ਜਾਂ ਕਹਿ ਲਓ ਕਿ ਮੇਰਾ ਇਹ ਮੰਨਣਾ ਹੈ ਕਿ ਸੀ ਆਰ ਪੀ ਸੀ ਤੁਹਾਨੂੰ ਇਜਾਜ਼ਤ ਨਹੀਂ ਦਿੰਦੀ ਸਿੱਧੀ ਇਨਕੁਆਇਰੀ ਵਗੈਰਾ ਦੀ।
ਹੂੰ ਹੂੰ
ਸੀ ਆਰ ਪੀ ਸੀ ਕਹਿੰਦੀ ਹੈ ਕਿ ਐਫ ਆਈ ਆਰ ਦਰਜ ਕਰੋ, ਇਨਵੈਸਟੀਗੇਟ ਕਰੋ ਮਾਮਲੇ ਨੂੰ।
ਜੀ।
ਤਾਂ ਜਥੇਦਾਰ ਕੌਂਕੇ ਦੇ ਮਾਮਲੇ 'ਚ ਤਿੰਨ ਸੌ ਚੌਂਹਠ ਯਾਨੀ ਅਗਵਾ ਦੀ ਮੁੱਢਲੇ ਤੌਰ ਤੇ ਤੁਸੀਂ ਦਰਜ ਕਰੋ ਐਫ ਆਈ ਆਰ ਤੇ ਅੱਗੇ ਜਾਂਚ ਤੋਰੋ। ਇਹੀ ਇਹਦੇ 'ਚ ਹੈ ਕਿ ਤੁਸੀਂ ਐਫ ਆਈ ਆਰ ਤਾਂ ਕਰੋ।
ਹੂੰ ਹੂੰ
ਹੁਣ ਤੁਸੀਂ ਹਿਸਾਬ ਲਾ ਲਓ ਮਾਰਚ ਦੇ ਵਿੱਚ ਇੰਟਰਵਿਊਜ਼ ਪ੍ਰਸਾਰਿਤ ਹੋਈਆਂ ਤੇ ਆਹ ਹੁਣ ਜਨਵਰੀ ਚੱਲਦਾ, ਹੁਣ ਜਾ ਕੇ ਇਹਨਾਂ ਨੇ ਐਫ ਆਈ ਆਰ ਦਰਜ ਕੀਤੀਆਂ, ਯਾਨੀ ਇੱਕ ਤਰ੍ਹਾਂ ਨਾਲ ਅਧਿਕਾਰ ਪਾਇਆ ਸੀ ਆਰ ਪੀ ਸੀ ਦੇ ਤਹਿਤ ਕਿ ਅਸੀਂ ਰਾਜਸਥਾਨ ਦੇ ਜਾ ਕੇ ਜੇਲ੍ਹ ਅਧਿਕਾਰੀਆਂ ਦੇ ਨਾਲ ਗੱਲਬਾਤ ਕਰ ਸਕਦੇ ਹਾਂ।
ਜੀ। ਹੂੰ ਹੂੰ
ਹੁਣ ਇਹ ਜਾਣਗੇ, ਉਸ ਤੋਂ ਬਾਅਦ ਅਗਲਾ ਸਿੱਟਾ ਨਿਕਲੇਗਾ। ਪਰ ਸਭ ਤੋਂ ਵੱਡਾ ਸਵਾਲ ਤੇ ਇਹ ਹੈ ਨਾ ਕਿ ਐਸ I T ਨੇ ਅੱਠ ਦਸ ਮਹੀਨੇ ਕੱਟਣ ਤੋਂ ਬਾਅਦ ਇਹ ਐਫ ਆਈ ਆਰ ਦਰਜ ਕਿਉਂ ਨਹੀਂ ਕੀਤੀ ਜੇ ਪੰਜਾਬ ਦੀ ਜੇਲ੍ਹ ਦੇ ਵਿੱਚ ਉਹ ਮਾਮਲਾ ਹੋਇਆ ਹੀ ਨਹੀਂ।
ਜੀ। ਹੂੰ
ਦੂਜੀ ਚੀਜ਼ ਕਿ ਇਹ ਕਹਿੰਦੇ ਸਨ, ਤੁਹਾਨੂੰ ਪਤਾ ਡੀ ਜੀ ਪੀ ਸੁਪਰਡੈਂਟ ਬਠਿੰਡਾ ਜੇਲ੍ਹ, ਇਹ ਕਹਿੰਦੇ ਸਨ ਜੀ ਬਠਿੰਡਾ ਜੇਲ੍ਹ ਤਾਂ ਐਸਾ ਜ਼ੋਨ ਆ ਜਿਹਦੇ ਵਿੱਚ ਮੋਬਾਈਲ ਚੱਲਦਾ ਹੀ ਨਹੀਂ।
ਹੂੰ
ਜਦ ਕਿ ਇੱਕ ਆਰ ਟੀ ਆਈ ਤੋਂ ਖੁਲਾਸਾ ਹੋਇਆ ਕਿ ਬਠਿੰਡਾ ਜੇਲ੍ਹ ਦੇ ਵਿੱਚੋਂ ਹੀ ਦੋ ਢਾਈ ਸੌ ਮੋਬਾਈਲ ਬਰਾਮਦ ਹੋ ਚੁੱਕਾ ਹੁਣ ਤੱਕ।
ਜੀ ਜੀ ਦੱਸਿਆ ਸੀ ਤੁਸੀਂ।
ਤੇ ਜੇ ਬੰਦਾ ਪੁੱਛੇ ਮੋਬਾਈਲ ਉੱਥੇ ਚੱਲਦੇ ਨਹੀਂ, ਤੇ ਉਹਨਾਂ ਨੇ ਮੋਬਾਈਲ ਉੱਥੇ ਸੁੰਘਣ ਵਾਸਤੇ ਰੱਖੇ ਆ, ਉਹਨਾਂ ਚੋਂ ਉਹਨਾਂ ਨੂੰ ਕੋਈ ਖੁਸ਼ਬੂ ਆਉਂਦੀ ਹੈ।
ਜੀ। ਹੂੰ।
ਤੇ ਗੱਲ ਇਹ ਆ ਕਿ ਹੁਣ ਇਸ ਮਾਮਲੇ 'ਚ ਇਹਨਾਂ ਨੇ ਫਸਿਆ, ਉਹਨਾਂ ਦੇ ਫਸੇ ਨੂੰ ਫਟਕਣ ਪਈ, ਤਾਂ ਹੁਣ ਫਸਿਆ ਨੇ ਇਹਨਾਂ ਨੇ ਐਫ ਆਈ ਆਰ ਦਰਜ ਕੀਤੀ ਆ ਤੇ ਹੁਣ ਰਾਜਸਥਾਨ ਦੇ ਵਿੱਚ ਜਾ ਕੇ ਇੱਕ ਫਾਰਮੈਲਿਟੀ ਹੋਰ ਪੂਰੀ ਕੀਤੀ ਜਾ ਸਕਦੀ ਆ।
ਜੀ। ਹੂੰ। ਮਿੰਟੂ ਜੀ, ਆਹ ਕੀ ਮਾਮਲਾ ਜੀ ਵੀ ਸਰਦੀਆਂ ਦੇ ਵਿੱਚ ਕਹਿੰਦੇ ਨਕਲੀ ਆਂਡੇ ਵੇਚੇ ਗਏ ਨੇ ਤੇ ਹੁਣ ਕਾਫੀ ਉਸ ਚੀਜ਼ ਨੂੰ ਲੈ ਕੇ ਹੜਕੰਪ ਮਚਿਆ ਹੋਇਆ, ਦੱਸਿਓ ਜੀ ਕੀ ਕਹਾਣੀ ਆ?
ਦੇਖੋ, ਇਹ ਲੁਧਿਆਣੇ ਦੇ ਕਸਬਾ ਮਾਛੀਵਾੜਾ ਦੇ ਵਿੱਚ ਨਾ ਨਕਲੀ ਆਂਡਿਆਂ ਦੀ ਕੋਈ ਟਰੇ ਲੈ ਗਿਆ, ਤੇ ਇਹ ਪਤਾ ਇੱਦਾਂ ਲੱਗਿਆ ਕਿ ਜਦੋਂ ਉਹਨਾਂ ਨੇ ਉਬਾਲੇ, ਇੱਕ ਤੇ ਡੁੱਬ ਗਏ, ਤੇ ਦੂਜੀ ਗੱਲ ਇਹ ਆ ਕਿ ਇੱਕ ਆਂਡਾ ਉਹਨਾਂ ਨੇ ਸ਼ੱਕ ਜਿਹਾ ਹੋਇਆ ਤੇ ਉਹਨਾਂ ਨੇ ਭੰਨ ਕੇ ਵੇਖਿਆ, ਵਿੱਚੋਂ ਪਾਣੀ ਨਿਕਲਿਆ।
ਅੱਛਾ ਜੀ। ਹੂੰ।
ਉਹਨਾਂ ਨੇ ਕਿਹਾ ਇਹ ਕੀ ਆ? ਤੇ ਫਿਰ ਉਹ ਤੋਂ ਬਾਅਦ ਉਹ ਜਿਵੇਂ ਜਿਵੇਂ ਵੇਖਿਆ ਉਹਨਾਂ ਨੇ ਹਿਸਾਬ ਕਿਤਾਬ, ਤੇ ਅੱਗ ਦੇ ਨੇੜੇ ਲੈ ਕੇ ਗਏ, ਤੇ ਉਹ ਤਾਂ ਜਿੱਦਾਂ ਪਲਾਸਟਿਕ ਪਿਘਲਦੀ ਆ ਇਸ ਤਰ੍ਹਾਂ ਦੀ ਸਮੈਲ ਵੀ ਆਈ ਤੇ ਪਲਾਸਟਿਕ ਪਿਘਲੀ ਵੀ।
ਜੀ। ਹੂੰ।
ਤੇ ਸਭ ਤੋਂ ਵੱਡੀ ਗੱਲ ਕਿ ਜਦੋਂ ਅੰਡਿਆਂ ਨੂੰ ਛਿੱਲਿਆ ਜਾ ਰਿਹਾ ਸੀਗਾ ਨਾ, ਤਾਂ ਜਿੱਦਾਂ ਆਪਾਂ ਛਿੱਲਦੇ ਆ ਤਾਂ ਤੱਤਾ ਅੰਡਾ ਤਾਂ ਗਰਮ ਅੰਡਾ ਤਾਂ ਬਿਲਕੁਲ ਕੁਝ ਸਕਿੰਟਾਂ ਦੇ ਵਿੱਚ ਛਿੱਲਿਆ ਜਾਂਦਾ।
ਜੀ।
ਉਹ ਕਹਿੰਦੇ ਕਿ ਪੰਜ ਮਿੰਟਾਂ 'ਚ ਅਸੀਂ ਉਹ ਲਾਇਆ ਤੇ ਉਹ ਜਿੱਦਾਂ ਕੈਪ ਲਾਈ ਦਾ ਕੋਈ, ਇਸ ਤਰ੍ਹਾਂ ਹੋਇਆ।
ਹੂੰ।
ਤੇ ਉਸ ਤੋਂ ਬਾਅਦ ਇਹ ਵੀਡੀਓ ਜਿਹੜਾ ਸੀਗਾ ਉਹ ਤਾਂ ਬਹੁਤ ਜਲਦੀ ਵਾਇਰਲ ਹੋ ਗਿਆ, ਕਿਉਂਕਿ ਆਂਡੇ ਤੁਹਾਨੂੰ ਪਤਾ ਸਰਦੀਆਂ 'ਚ ਲਾਗਤ ਬਹੁਤ ਹੁੰਦੀ ਆ, ਹਰੇਕ ਘਰ 'ਚ ਬੱਚੇ ਤੱਕ ਖਾਂਦੇ ਆ।
ਹੂੰ। ਜੀ।
ਤੇ ਅੱਗੇ ਵੀ ਇਸ ਤਰ੍ਹਾਂ ਦੀਆਂ ਖਬਰਾਂ ਹੈਗੀਆਂ ਨੇ ਕਿ ਨਕਲੀ ਚੌਲ ਬਣ ਰਹੇ ਜੀ, ਨਕਲੀ ਆਂਡੇ ਬਣ ਰਹੇ ਆ।
ਹੂੰ।
ਉਸ ਤੋਂ ਬਾਅਦ ਫਿਰ ਸਿਹਤ ਮਹਿਕਮਾ ਹੁਣ ਹਰਕਤ ਦੇ ਵਿੱਚ ਆਇਆ, ਉਹ ਕਹਿੰਦੇ ਕਿ ਜਾਂਚ ਪੜਤਾਲ ਕੀਤੀ ਜਾ ਰਹੀ ਆ। ਪਰ ਕੁਝ ਰਿਪੋਰਟਾਂ ਮੈਂ ਦੇਖ ਰਿਹਾ ਸੀਗਾ, ਕਹਿੰਦੇ ਜੀ ਐਸਾ ਹੋ ਸਕਦਾ ਹੈ, ਐਸਾ ਸੰਭਵ ਹੈ ਅੱਜ ਦੇ ਦੌਰ ਦੇ ਵਿੱਚ, ਪਰ ਇਹਦੀ ਪਰਖ ਤੁਸੀਂ ਕਰ ਸਕਦੇ ਹੋ।
ਹੂੰ।
ਕਹਿੰਦੇ ਕਿ ਜੇ ਆਂਡੇ ਦੀ ਜਰਦੀ ਤੇ ਸਫੈਦੀ ਚੰਗੀ ਤਰ੍ਹਾਂ ਉਹ ਮਿਲ ਜਾਣ ਤੇ ਆਂਡਾ ਨਕਲੀ ਆ, ਮਤਲਬ ਕਿ ਉਹਨਾਂ ਦਾ ਜਿਹੜਾ ਅੰਤਰ ਹੈ ਖਤਮ ਹੀ ਹੋ ਜਾਵੇ ਤਾਂ ਨਕਲੀ ਆ।
ਹੂੰ। ਜੀ।
ਨਕਲੀ ਆਂਡੇ ਦਾ ਸਫੇਦ ਭਾਗ ਯਾਨੀ ਜਿਹੜਾ ਚਿੱਟਾ ਹਿੱਸਾ ਹੁੰਦਾ ਉਹ ਅਸਲੀ ਆਂਡੇ ਤੋਂ ਜ਼ਿਆਦਾ ਸਖਤ ਹੁੰਦਾ, ਤਦ ਵੀ ਉਹ ਨਕਲੀ ਹੈ।
ਜੀ।
ਨਕਲੀ ਆਂਡੇ ਨੂੰ ਜੇ ਤੁਸੀਂ ਅੱਗ ਦੇ ਕੋਲ ਲੈ ਕੇ ਜਾਂਦੇ ਹੋ ਤਾਂ ਅੱਗ ਲੱਗ ਸਕਦੀ ਹੈ।
ਹੂੰ।
ਤੇ ਸਿੰਥੈਟਿਕ ਤੇ ਪਲਾਸਟਿਕ ਵਾਲਾ ਅੰਡਾ ਕਹਿੰਦੇ ਕਿ ਪਾਣੀ 'ਚ ਡੁੱਬੇਗਾ ਹੀ ਨਹੀਂ, ਉਹ ਤਰਦਾ ਰਹੇਗਾ।
ਅੱਛਾ ਜੀ। ਹਾਂ।
ਹਾਂਜੀ, ਇਹ ਨਿਸ਼ਾਨੀਆਂ ਹੈਗੀਆਂ ਨੇ। ਇਹਨਾਂ ਨੇ ਦੱਸਿਆ ਕਿ ਇਹ ਨਕਲੀ ਅੰਡੇ ਹੋ ਸਕਦੇ, ਇਹਦਾ ਮਤਲਬ ਕਿ ਪੋਸੀਬਿਲਿਟੀ ਹੈ ਕਿ ਨਕਲੀ ਆਂਡੇ ਇੱਥੇ ਚੱਲਦੇ ਪਏ।
ਜੀ।
ਜੇ ਇਹ ਆ ਤੁਸੀਂ ਦੇਖੋ ਇੱਥੇ ਦੁੱਧ ਪੀਣਾ ਤੇ ਪਹਿਲਾਂ ਹੀ ਲੋਕ ਬੰਦ ਕਰ ਚੁੱਕੇ ਆ, ਬੱਚੇ ਨੂੰ ਪਿਆਉਂਦੇ ਨਹੀਂ ਮੁੱਲ ਦਾ ਦੁੱਧ, ਉਹ ਕਹਿੰਦੇ ਕਿ ਦੁੱਧ ਨਕਲੀ ਬਣਦਾ, ਸਿੰਥੈਟਿਕ ਬਣਦਾ।
ਹੂੰ। ਹੂੰ ਹੂੰ। ਜੀ।
ਤੇ ਆਂਡਾ ਇਹ ਆ ਕਿ ਦੀ ਵੀ ਖੁਰਾਕ ਆ। ਸਰਦੀਆਂ ਦੇ ਵਿੱਚ ਅਗਲਾ ਕਹਿੰਦਾ ਯਾਰ ਕੋਈ ਕੋਈ ਗੱਲ ਨਹੀਂ, ਚਲੋ ਪੰਜ ਦਸ ਰੁਪਏ ਖਰਚ ਕਰਦੇ ਆ, ਇੱਕ ਆਂਡਾ ਉਬਾਲ ਕੇ ਖਾ ਲਾਂਗੇ ਚਾਹ ਦੇ ਨਾਲ।
ਹੂੰ। ਹੂੰ। ਹੂੰ।
ਪਰ ਇਹ ਤਾਂ ਹੁਣ ਕਮਾਲ ਹੋ ਗਈ। ਦੇਖੋ ਅੱਗੇ ਸਿਹਤ ਮਹਿਕਮਾ ਕੀ ਰਿਜ਼ਲਟ ਕੱਢਦਾ ਇਹਦਾ।
ਜੀ।
ਮਿੰਟੂ ਜੀ, ਪੰਜਾਬ ਤੋਂ ਬਾਅਦ ਹੁਣ ਕਹਿੰਦੇ ਬੀਜੇਪੀ ਵਾਲੇ ਹਰਿਆਣੇ 'ਚ ਵੀ ਇਕੱਲੇ ਹੀ ਚੋਣ ਲੜਨ ਦੇ ਮੂਡ 'ਚ ਨੇ, ਸੋ ਕੀ ਖਬਰ ਆ ਰਹੀ ਹੈ ਜੀ ਇੱਧਰੋਂ?
ਦੇਖੋ, ਹਰਿਆਣੇ ਦੇ ਵਿੱਚੋਂ ਖਬਰ ਇਹ ਆਉਣ ਡਈ ਆ ਕਿ ਇਹਨਾਂ ਦੀ ਕੋਰ ਕਮੇਟੀ ਦੇ ਵਿੱਚ ਇਹਨਾਂ ਦੇ ਬਹੁਤੇ ਲੀਡਰ ਜਿਹੜੇ ਆ ਉਹ ਇਸ ਹੱਕ ਦੇ ਵਿੱਚ ਆ ਕਿ ਜੇਜੇਪੀ ਦੇ ਨਾਲ ਅਲਾਇੰਸ ਕਰਕੇ ਇਲੈਕਸ਼ਨ 'ਚ ਨਾ ਜਾਇਆ ਜਾਵੇ। ਬੜਾ ਸਿੰਪਲ ਫੰਡਾ ਹੈ ਜੀ।
ਹੂੰ ਹੂੰ ਜੀ।
ਗੱਲ ਇਹ ਹੈ ਕਿ ਪੱਚੀ ਤੋਂ ਤੀਹ ਪਰਸੈਂਟ ਉੱਥੇ ਵੋਟ ਹੈਗੀ ਆ ਜਾਟਾਂ ਦੀ।
ਰਾਈਟ।
ਜਾਟ ਹੈਗੇ ਆ ਐਂਟੀ ਭਾਜਪਾ, ਕਿਉਂਕਿ ਜਾਟ ਅੰਦੋਲਨ ਚੱਲਿਆ ਸੀ, ਇਹਨਾਂ ਨੇ ਜੱਟਾਂ ਦੇ ਨਾਲ ਜੋ ਕੀਤੀ ਆ ਸਭ ਨੂੰ ਪਤਾ ਹੈ। ਆਪਾਂ ਇੱਥੇ ਜੱਟ ਕਹਿ ਦਿੰਦੇ, ਉੱਥੇ ਜਾਟ ਆ, ਯੂਪੀ 'ਚ ਵੀ ਜਾਟ ਆ, ਹਰਿਆਣਾ 'ਚ ਵੀ ਜਾਟ ਆ।
ਜੀ ਜੀ।
ਅੱਛਾ, ਹੁਣ ਸਮੱਸਿਆ ਇਹ ਆ ਕਿ ਜੇਜੇਪੀ ਤੇ ਇੱਕ ਤੇ ਇਹ ਆ ਕਿ ਬਹੁਤ ਸਾਰੇ ਲੀਡਰਾਂ ਤੇ ਦੋਸ਼ ਲੱਗਦੇ ਆ ਕਰਪਸ਼ਨ ਵਗੈਰਾ ਦੇ, ਤੇ ਦੂਜਾ ਕਿ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਐਂਟੀ ਭਾਜਪਾ ਸੈਂਟੀਮੈਂਟ ਹੈਗਾ ਜਾਟਾਂ ਦੇ ਵਿੱਚ।
ਹੂੰ ਹੂੰ
ਹੁਣ ਇਹ ਬੜੇ ਸ਼ੈਤਾਨ, ਬੜੇ ਚਲਾਕ ਨੇ, ਇਹਨਾਂ ਨੂੰ ਇਹ ਆ ਕਿ ਇਹਨਾਂ ਨਾਲੋਂ ਤੋੜ ਵਿਛੋੜਾ ਕਰੋ। ਵੈਸੇ ਵੀ ਜੇ ਤੁਸੀਂ ਦੇਖੋ ਊਧਵ ਠਾਕਰੇ ਦੀ ਹਿਸਟਰੀ ਚੱਕ ਲਓ, ਅਕਾਲੀਆਂ ਦੀ ਹਿਸਟਰੀ ਚੱਕ ਲਓ, ਬੀਬੀ ਮੁਫਤੀ ਮਹਿਬੂਬਾ ਦੀ ਹਿਸਟਰੀ ਚੱਕ ਲਓ, ਇਹ ਇੱਦਾਂ ਹੀ ਐਂਟਰੀ ਮਾਰਦੇ ਆ ਤੇ ਮੁੜ ਕੇ ਅਗਲੇ ਨੂੰ ਵਗਾ ਕੇ ਮਾਰਦੇ ਆ ਪਰੇ।
ਹੂੰ
ਤਾਂ ਇਹਨਾਂ ਨੇ ਵੇਖਿਆ ਕਿ ਹੁਣ ਦੇਖੋ ਯਾਰ ਇਹ ਤਾਂ ਕੰਮ ਕਸੂਤਾ ਹੋ ਜਾਣਾ, ਕਿਉਂਕਿ ਜੇਜੇਪੀ ਦਾ ਵੱਡਾ ਵੋਟ ਬੈਂਕ ਸੀਗਾ ਕਿਸਾਨ ਜਾਂ ਜਾਟ, ਤੇ ਉਹ ਇਹਨਾਂ ਦੇ ਨਾਲ ਬਹੁਤ ਜ਼ਿਆਦਾ ਖਫਾ, ਤੇ ਉਹਦਾ ਨੁਕਸਾਨ ਹੁਣ ਆਪਾਂ ਨੂੰ ਹੋਏਗਾ।
ਜੀ ਜੀ।
ਆਪਾਂ ਇਹਨਾਂ ਤੋਂ ਖਹਿੜਾ ਛਡਾਈਏ ਤੇ ਜਿਹੜੀ ਜਾਟ ਵੋਟ ਆ ਉਹ ਆਪੇ ਵੰਡੀ ਜਾਊਗੀ ਭੁਪਿੰਦਰ ਹੁੱਡਾ ਦੇ ਵਿੱਚ, ਇਨੈਲੋ ਦੇ ਵਿੱਚ ਤੇ ਜੇਜੇਪੀ ਦੇ ਵਿੱਚ, ਤੇ ਫਾਇਦਾ ਕਿਹਨੂੰ ਹੋਏਗਾ?
ਹੂੰ ਹੂੰ ਹੂੰ
ਫਾਇਦਾ ਭਾਜਪਾ ਨੂੰ ਹੋਏਗਾ। ਬਹੁਤ ਚਲਾਕ ਨੇ ਸੂਰੇ।
ਜੀ। ਤੇ ਮਿੰਟੂ ਜੀ, ਅੱਜ ਦੀ ਖੁਸ਼ਨੁਮਾ ਖਬਰ ਕੀ ਹੈ ਜੀ?
ਦੇਖੋ, ਖੁਸ਼ਨੁਮਾ ਖਬਰ ਲੱਭਣ ਵਾਸਤੇ ਨਾ ਮੈਂ ਇੱਕ ਆਈ ਪੀ ਐਸ ਨੂੰ ਦੇਖਦਾ ਹੁੰਦਾ, ਉਹ ਅਕਸਰ ਮੋਟੀਵੇਸ਼ਨਲ ਚੀਜ਼ਾਂ ਨਾ ਸ਼ੇਅਰ ਕਰਦੇ ਹੁੰਦੇ ਆ, ਤੇ ਮੈਂ ਵੈਸੇ ਕੋਈ ਦੇਖ ਰਿਹਾ ਸੀਗਾ ਤਾਂ ਉਹਨਾਂ ਦੇ ਪੇਜ ਤੇ ਇੱਕ ਸਟੋਰੀ ਸੀਗੀ ਬੜੀ ਸ਼ਾਨਦਾਰ।
ਹੂੰ ਹੂੰ
ਕਹਿੰਦੇ ਕਿ ਸਤਾਰਾਂ 'ਚ ਇੱਕ ਬੀ ਐਸ ਸੀ ਕਰ ਰਿਹਾ ਸੀਗਾ ਸਟੂਡੈਂਟ, ਤੇ ਇੱਕ ਟ੍ਰੇਨ ਹਾਦਸੇ ਦੇ ਵਿੱਚ ਉਹਦੇ ਦੋਵੇਂ ਪੈਰ ਚਲੇ ਜਾਂਦੇ ਆ, ਸੱਜੇ ਹੱਥ ਦੀ ਯਾਨੀ ਗੁੱਟ ਤੋਂ ਬਾਂਹ ਵੱਢੀ ਜਾਂਦੀ ਆ ਤੇ ਖੱਬੇ ਹੱਥ ਦੀਆਂ ਦੋ ਉਂਗਲੀਆਂ ਵੱਢੀਆਂ ਜਾਂਦੀਆਂ।
ਜੀ
ਜ਼ਿੰਦਗੀ ਯਾਨੀ ਟੋਟਲੀ ਕਹਿ ਲਓ ਕਿ ਖਤਮ ਹੈ।
ਹੂੰ
ਪਰ ਉਹ ਮੁੰਡਾ ਇੱਕ ਦਿਨ ਯੂ ਪੀ ਐਸ ਸੀ ਦੇ ਵਿੱਚ ਟੌਪ ਕਰਦਾ ਹੈ। ਇਹ ਗੱਲ ਕੋਈ ਦੋ ਨਹੀਂ, ਯਾਨੀ ਮਤਲਬ ਕਿ ਯੂ ਪੀ ਐਸ ਸੀ ਦੇ ਵਿੱਚ ਚੰਗਾ ਫਾਈਨਲ ਰਿਜ਼ਲਟ ਦੇ ਵਿੱਚ ਟੌਪ ਕਹਿ ਗਿਆ ਮੈਂ, ਯਾਨੀ ਉਹ ਵਧੀਆ ਰੈਂਕ ਹਾਸਲ ਕਰਦਾ ਹੈ।
ਜੀ। ਵਧੀਆ ਰੈਂਕਿੰਗ ਜੀ।
ਤੇ ਉਹ ਮੁੰਡਾ ਸੀਗਾ ਸੂਰਜ ਤਿਵਾੜੀ, ਯਾਨੀ ਉਸ ਬੰਦੇ ਨੇ ਹਿੰਮਤ ਨਹੀਂ ਹਾਰੀ।
ਹੂੰ
ਜਦੋਂ ਹੱਥ ਪੈਰ ਵੱਢੇ ਗਏ, ਸਭ ਕੁਛ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਚਲਾ ਗਿਆ, ਪਰ ਬਾਵਜੂਦ ਇਸ ਦੇ ਉਸ ਮੁੰਡੇ ਨੇ ਮਿਹਨਤ ਕੀਤੀ, ਯੂ ਪੀ ਐਸ ਸੀ ਕਰੈਕ ਕੀਤੀ ਤੇ ਇੱਕ ਬਹੁਤ ਵਧੀਆ ਜੌਬ ਹਾਸਲ ਕੀਤੀ।
ਕਿਆ ਬਾਤ
ਇਹੀ ਹੈ ਕਿ ਕਈ ਵਾਰ ਆਪਾਂ ਇਹ ਸੋਚਦੇ ਹਾਂ ਕਿ ਯਾਰ ਮੇਰੇ ਤੋਂ ਆਹ ਗਵਾਚ ਗਿਆ।
ਜੀ
ਵੈਸੇ ਨਾ ਓਸ਼ੋ ਦੀ ਮੈਂ ਇੱਕ ਗੱਲ ਸੁਣੀ ਵਿਜੇ ਜੀ, ਥੋੜ੍ਹਾ ਜਿਹਾ ਟਾਈਮ ਲਾਉਂਗਾ।
ਜੀ, ਕੋਈ ਨਹੀਂ।
ਓਸ਼ੋ ਇੱਕ ਥਾਂ ਤੇ ਕਹਿੰਦਾ ਕਹਿੰਦਾ ਕਿ ਡਰ ਨਾਂ ਦੀ ਕੋਈ ਚੀਜ਼ ਨਹੀਂ ਹੈਗੀ ਦੁਨੀਆ 'ਚ, ਡਰ ਡਰ ਸਿਰਫ ਗੁਆਚਣ ਦਾ ਖਿਆਲ ਹੈ।
ਹੂੰ ਜੀ।
ਜਿੱਥੇ ਗੁਆਚਣ ਦਾ ਖਿਆਲ ਆਊਗਾ ਨਾ, ਤੁਹਾਨੂੰ ਡਰ ਸ਼ੁਰੂ ਹੋ ਜਾਊ।
ਹੂੰ।
ਮੈਂ ਇਸ ਗੱਲ ਦੇ ਨਾਲ ਟੋਟਲੀ ਸਹਿਮਤ ਹਾਂ। ਤਾਂ ਕਈ ਵਾਰ ਕੀ ਹੁੰਦਾ ਕਿ ਅਸੀਂ ਉਸ ਡਰ 'ਚ ਹੀ ਚਲੇ ਜਾਂਦੇ ਹਾਂ ਜਾਂ ਉਸ ਟਰੋਮਾ 'ਚ ਚਲੇ ਜਾਂਦੇ ਹਾਂ ਯਾਰ ਕਿ ਮੇਰੇ ਕੋਲ ਆਹ ਗਵਾਚ ਗਿਆ, ਜਾਂ ਡਰ ਹੁੰਦਾ ਕਿ ਆਹ ਗਵਾਚ ਨਾ ਜਾਵੇ। ਪਰ ਜੋ ਚੀਜ਼ਾਂ ਸਾਡੇ ਕੋਲ ਹੁੰਦੀਆਂ ਨੇ, ਅਸੀਂ ਉਹਨਾਂ ਦੀ ਸਹੀ ਵਰਤੋਂ ਹੀ ਨਹੀਂ ਕਰ ਪਾਉਂਦੇ ਇਸ ਝੰਜਟ 'ਚ।
ਜੀ। ਜੀ।